ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਮੈਂਹਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਵੈੜ ਆ ਗਈ ਹੈ ਵੀਰ ਕੋਲੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਮਾਲਕ ਦੀ ਵੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਬਲਰਾਜ ਸਿੰਘ, ਪਿੰਡ ਸੀੜਾ, ਤਹਿਸੀਲ ਬਟਾਲਾ ਜੇ।
ਹਾਂਜੀ। ਹਾਂਜੀ।
ਇਹ ਫੋਨ ਨੰਬਰ ਹੈਗਾ 90414 41394।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਫਿਰ ਅੱਜ ਆ ਗਏ ਤਿੰਨ ਪਸ਼ੂ ਫਿਰ ਕੋਲੇ?
ਹਾਂਜੀ, ਤਿੰਨ ਪਸ਼ੂ ਆ ਗਏ। ਅੱਗੇ ਵੀਰ ਜੀ ਦੋ ਵੀਡੀਓ ਕੈਂਸਲ ਹੋ ਗਈਆਂ ਵਾ।
ਹਾਂਜੀ।
ਉਹ ਪਹਿਲਾਂ ਤੁਹਾਨੂੰ ਪਤਾ, ਤੁਹਾਨੂੰ ਫੋਨ ਕਰਦੇ ਰਹੇ ਤੇ ਮਾਲ ਬਦੋ ਬਦੀ ਵੀਰ ਭਰਾ ਹੱਥੋਂ ਖੋਹ ਕੇ ਲੈ ਗਏ।
ਬਿਲਕੁਲ।
ਉਹ ਆ ਵੀ ਰਾਤ ਨੂੰ ਹਨੇਰੇ ਮਾਲ ਮੰਗਾਇਆ ਤੇ ਅਸੀਂ ਕਿਹਾ ਚਲੋ ਹੁਣ ਵੀਡੀਓ ਪਾ ਲਈਏ, ਵੀਰਾਂ ਦਾ ਫੋਨ ਬੜਾ ਆਉਣ ਡਿਆ ਜੇ।
ਹਾਂਜੀ।
ਤੇ ਫਿਰ ਮੈਂ ਕਿਹਾ ਫਿਰ ਕਿਸੇ ਨੂੰ ਦੱਸਿਆ ਹੀ ਨਹੀਂ ਅਜੇ ਮਾਲ ਵੱਲੋਂ।
ਅੱਛਾ ਜੀ।
ਹਾਂਜੀ ਹਾਂਜੀ, ਤੇ ਚਲੋ।
ਤਾਂ ਵੀਰੇ ਰੇਟ ਜਾਇਜ਼ ਹੁੰਦਾ ਤੁਹਾਡਾ, ਪਸ਼ੂ ਤਾਂ ਵਿਕ ਜਾਂਦੇ ਹਨਾ?
ਹਾਂਜੀ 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 ਵੀਰ ਜੀ, ਵੀਰ ਭਰਾ ਲੈ ਕੇ, ਵੇਚਣ ਵਾਲੇ ਲੈ ਗਏ ਸਾਰੇ ਵੀਰ ਭਰਾ ਹੀ ਲਾਗੇ ਲਾਗੇ ਲੋਕਲ ਬਦੋ ਬਦੀ ਲੈ ਗਏ।
ਤਾਂ ਵੇਚਣ ਵਾਲੇ ਖੜਦੇ ਹਨਾ ਜੀ।
ਹੁਣ ਫਿਰ ਕਿਸੇ ਨੂੰ ਨਾ ਵੀ ਨਹੀਂ ਕੀਤੀ ਜਾਂਦੀ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਰੇਟ ਜਾਇਜ਼ ਹੁੰਦਾ ਵੀਰੇ ਤਾਂ ਆਹ ਗੱਲ ਬਣਦੀ ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਅੱਜ ਵੀ ਸ਼ਕੀਨ ਝੋਟੀਆਂ ਨੇ, ਨਾਲ ਇੱਕ ਵੱਛੀ ਬਹੁਤ ਚੰਗੀ ਤਾਜੀ ਸੂਈ ਅੱਜ ਹੀ।
ਬਿਲਕੁਲ। ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਵੀਰ ਜੀ।
ਤੇ ਕਰੀਏ ਵੀਰੇ ਸ਼ੁਰੂ ਇਹਦੇ ਤੋਂ ਹੀ? ਇਹਦੇ ਬਾਰੇ ਦੱਸ ਦਿਓ ਪਹਿਲਾਂ।
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਜੀ।
ਠੀਕ ਆ ਜੀ।
ਹਾਂਜੀ, ਜਰਸੀ ਵੱਛੀ ਆ, ਬਹੁਤ ਠੰਡੀ ਧੀਰੀ, ਥਾਣ ਬਹੁਤ ਚੰਗਾ ਲੱਗਾ ਆਖੋ, ਥਾਣ ਬਹੁਤ ਕਮਾਲ ਦਾ ਲੱਗਾ ਆਖੋ।
ਠੀਕ ਆ ਜੀ। ਐ ਗੁਲਾਬੀ ਥਣ ਆ ਗਿਆ ਵੀਰੇ ਹਨਾ।
ਇਧਰੋਂ ਦੀ ਆਇਓ ਮਾੜਾ ਜਿਹਾ ਆਖੋ।
ਤਾਂ ਲੇਵਾ ਵੀ ਬਹੁਤ ਸੋਹਣਾ ਲੱਗਿਆ, ਸਿਰਾ ਹੀ ਲੱਗਾ ਵੀਰੇ।
ਸਵੇਰੇ ਸੂਈ ਜੀ ਅੱਜ। ਹਾਂਜੀ
ਤਾਂ ਪਸ਼ੂ ਵੀ ਤਾਂ ਵੀਰੇ ਜਲਦੀ ਵਿਕਦਾ, ਤੁਸੀਂ ਲਿਆਉਂਦੇ ਹੋ ਥਣ ਭਾਂਡੇ ਵਾਲਾ ਪਸ਼ੂ ਹਨਾ, ਵੀ ਥਣ ਲੇਵਾ ਚੰਗਾ ਤਾਂ ਵੀਰੇ ਪਸ਼ੂ ਵੀ ਤਾਂ ਥਣ ਲੇਵੇ ਦਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ। ਮਗਰ ਬਰੀਡ ਵੇਖੋ ਵੀਰ ਜੀ, ਵੱਛੀ ਜਿਹੜੀ ਆ, ਵੱਛੀ ਅਲੋਕਾਰੀ ਦਿੱਤੀ ਵੱਛੀ ਆਖੋ, ਬਹੁਤ ਚੰਗਾ ਸੀਮਨ ਦੀ ਵੱਛੀ ਆ, ਡਬਲ ਵੱਛੀ ਹੋ ਗਈ ਹਿਸਾਬ ਨਾਲ।
ਬਹੁਤ ਚੰਗੇ ਸੀਮਨ ਦੀ ਆ ਗਈ ਹਨਾ। ਬਿਲਕੁਲ। ਹਾਂਜੀ, ਖੋਲੋ ਵੀਰੇ, ਤੋਰਾ ਵਿਖਾਈਏ।
ਹਾਂਜੀ ਹਾਂਜੀ।
ਵੇਖੋ ਵੀਰੋ, ਐ ਗੁਲਾਬੀ ਥਣ ਆ ਗਿਆ, ਸੋਹਣਾ ਥਣ ਲੱਗਿਆ ਵੀਰੇ ਚਵਾਈ ਵਾਲਾ। ਤਾਂ ਬੜੀ ਸੋਹਣੀ ਵੈੜ ਆ, ਬੱਚਾ ਵੀ ਮਗਰ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ। ਤਾਂ ਤੋਰ ਦੇ ਵਿੱਚ ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ।
ਬੱਚੇ ਦੇ ਕਰਕੇ ਥੋੜਾ ਜਿਹਾ ਨਾ
ਐ ਥੱਬੇ ਥੁੱਬੇ ਲਾਏ ਵੈੜ ਨੇ।
ਠੰਡੀ ਠੰਡੀ ਬਹੁਤ ਵੀਰ ਜੀ ਇਹ, ਜਿੱਥੇ ਮਰਜੀ ਬਹਿ ਜਾ, ਬੱਚੇ ਕਰਕੇ ਕਾਹਲੀ ਪੈਂਦੀ ਥੋੜੀ ਜੀ।
ਠੀਕ ਹੈ ਜੀ। ਹਾਂਜੀ। ਤਾਂ ਵੇਖੋ ਵੀਰਿਓ, ਬੜੀ ਸੋਹਣੀ ਵੈੜ ਆ, ਬੱਚਾ ਵੀ ਚੰਗੇ ਸੀਮਨ ਦਾ, ਤਾਂ ਲੇਵੇ ਲੂਵੇ ਵਾਲੀ ਵੈੜ ਆ ਪੂਰੀ। ਤੇ ਕਿਵੇਂ ਵੀਰ ਜੀ ਨੇ ਕਹਿ ਦਿੱਤਾ ਕਿ ਰੇਟ ਜਾਇਜ਼ ਹੁੰਦੇ ਆ ਵੀਰੇ, ਤਾਂ ਪਸ਼ੂ ਤਾਂ ਨਹੀਂ ਖਲੋਣੇ ਮਿਲਦੇ ਪਸ਼ੂਆਂ ਨੂੰ, ਤਾਂ ਜਲਦੀ ਵਿਕਦਾ।
ਆਹੋ, ਆਹ ਕਿੱਦਾਂ ਬਣੀ ਵੱਛੀ ਆ ਯਾਰ, ਠੰਡੀ ਬਹੁਤ ਜ਼ਿਆਦਾ ਵੱਛੀ, ਭਾਵੇਂ ਜਿੱਦਾਂ ਮਰਜੀ, ਥਾਣ ਚਵਾਈ ਇੱਕ ਨੰਬਰ ਵੱਛੀ ਦੀ।
ਠੀਕ ਵੀਰ ਜੀ, ਠੰਡੇ ਸੀਲ ਪਸ਼ੂ ਦਾ ਤਾਂ ਵਾਧਾ ਹਨਾ।
ਹਾਂਜੀ ਹਾਂਜੀ ਹਾਂਜੀ। ਨਾ ਕਿ ਰੱਸੀ ਪਾਉਣੀ ਆ।
ਤਾਂ ਇਹੋ ਜਿਹਾ ਪਸ਼ੂ ਹੋਵੇ ਤਾਂ ਘਰੇ ਵੀਰੇ ਹਨਾ, ਤਾਂ ਬੱਚਾ ਵੀ ਸੋਹਣਾ ਲੱਗਦਾ।
ਹਾਂਜੀ ਹਾਂਜੀ, ਵੇਖੋ ਨਾਲ ਇੱਕ ਦੀ ਬਜਾਏ ਦੋ ਵਹਿੜਾਂ ਦੇਣੀਆਂ ਵਾ।
ਬਿਲਕੁਲ, ਦੋ ਹੀ ਵੈੜਾਂ ਗਈਆਂ।
ਆਹ ਵੇਖੋ ਵੱਛੀ ਮਗਰ ਬਹੁਤ ਬ੍ਰਾਂਡ ਵੱਛੀ ਨਾਲ।
ਵੀਰ ਜੀ ਮੁੱਲ?
ਮੁੱਲ ਵੀਰ ਜੀ ਤੁਹਾਨੂੰ ਪਤਾ ਹੈ, ਮਾਲਕ ਦੀ ਕਿਰਪਾ ਨਾਲ ਜਾਇਜ਼ ਮੁੱਲ ਕਰੋ ਤੇ ਮਾਲ ਝੱਟ ਜਾਂਦਾ।
ਬਿਲਕੁਲ।
ਮੁੱਲ ਉਹੀ ਕਰਨਾ ਜਿਹੜਾ ਜਿਹੜਾ ਵੀਰ ਭਰਾ ਪਹਿਲਾਂ ਫੋਨ ਲਾਏ ਤੇ ਉਸੇ ਵੇਲੇ ਹਾਂ ਹੀ ਕਰੇ ਬਸ।
ਹਾਂਜੀ
ਨਾ ਵੀਰ ਜੀ 55 ਦੀ ਦੇਣੀ ਆ, ਨਾ 50 ਦੀ, ਦੋ ਛੱਡ ਦਈਏ 50 ਚੋਂ, 48 ਦੀ ਕਰ ਦਈਏ।
ਹਾਂਜੀ ਹਾਂਜੀ। 48 ਦੀ, ਕਿਆ ਬਾਤ ਆ। ਛੋਟ ਹੋਰ ਕਰ ਦੇ ਵੀਰੇ, ਹੋਊਗੀ ਵਿੱਚ 1000 ਛੱਡ ਦਿਓ ਬਸ, ਜਾਇਜ਼।
ਛੋਟ ਹੋਰ ਕਰ ਦਈਏ, 45 ਦੀ ਜੈਸ ਨੋ ਕਰ ਦਈਏ।
ਤਾਂ ਰੇਟ ਬਹੁਤ ਸੋਹਣਾ ਵੀਰੇ। ਹੁਣ ਮੰਨ ਲਾ ਕਿਹੜਾ ਵੀਰਾਂ ਨੂੰ ਕਿਰਾਏ ਪੈਂਦੇ 3-4 ਹਜ਼ਾਰ ਵੀਰੇ ਕਿਰਾਏ ਪੈਂਦੇ ਕਿਸੇ ਵੇਲੇ ਹਨਾ, 5-5 ਹਜ਼ਾਰ ਵੀ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ ਉਹਨਾਂ ਵਾਸਤੇ ਤਾਂ ਬਹੁਤ ਫਿਰ ਵੀ ਜਾਇਜ਼ ਆ ਵੀਰੇ, ਕਿਉਂਕਿ ਤੁਸੀਂ ਮੰਗ ਲੈਂਦੇ ਹੋ 55 ਹਨਾ, ਫਿਰ ਕੰਮ ਔਖਾ ਹੋਣਾ ਸੀ 60।
ਹਾਂਜੀ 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 ਹਾਂਜੀ। ਫੇਰ ਔਖਾ ਹੋ ਜਾਂਦਾ। ਹੁਣ ਇਹ ਵੀਰ ਭਰਾ ਨਾਲ ਬੇਨਤੀ ਹੈ, ਸਿਰਫ ਮਾਨਤਾਨ ਛੋੜ ਹੀ ਹੋਣੀ ਥੋੜੀ ਬਹੁਤੀ, ਕਿਉਂਕਿ ਬਿਲਕੁਲ ਜਾਇਜ਼ ਮੁੱਲ ਲੋਕੀ ਇਦਾਂ ਦੀਆਂ 55 50 60 ਕਰੀ ਜਾਂਦੇ ਆ।
ਬਿਲਕੁਲ ਨਹੀਂ, ਤੁਹਾਡਾ ਵੀਰੇ ਬਾਜ਼ਾਰ ਨਾਲੋਂ ਬਹੁਤ ਜਾਇਜ਼ ਰੇਟ ਹੁੰਦਾ, ਤਾਂ ਹੀ ਤਾਂ ਵਪਾਰੀ ਵੀਰ ਪਸ਼ੂ ਖੜਦੇ ਆ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਜਾਇਜ਼ ਰੇਟ ਵੀਰ ਨੇ ਕਰਤਾ ਵੀਰੇ, ਹਾਂ ਨਾ ਹੁਣ।
ਜੈਸ ਨੋ ਹੀ 45,000 ਦੀ।
ਕਿਆ ਬਾਤ ਆ, ਸਿਰਾ ਲਈ ਸੋਹਣੀ ਵੈੜ ਆ ਵੀਰੇ।
ਹਾਂਜੀ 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 ਹਾਂਜੀ।
ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਸੂਈ ਵੈੜ, ਇਹ ਵੀ ਝੋਟੀ ਜੇ, ਇਹ ਰਾਤ ਦੀ ਸੂਈ ਜੇ, 3 2:30 3 ਵਜੇ ਦੀ ਸੂਈ ਏ।
ਸੂਈ ਲੇਵਾ ਬਹੁਤ ਸੋਹਣਾ ਲੱਗਿਆ। 2:30 3 ਵਜੇ ਦੀ।
ਹਾਂਜੀ ਹਾਂਜੀ। ਤੇ ਬਹੁਤ ਦੂਜਾ ਸੂਆ ਸੂਈ ਜੇ ਤੇ ਮਗਰ ਇਹਨੇ ਕੱਟਾ ਪਾਇਆ ਜੇ, ਇੱਕੋ ਚਵਾਈ ਬੱਚਾ ਚੰਗਾਇਆ ਜੇ ਤੇ ਇੱਕੋ ਚਵਾਈ ਕੀਤੀ ਜੇ ਜਿਹੜੀ ਆ ਸਵੇਰੇ ਕੀਤੀ ਆ।
ਠੀਕ ਹੈ ਜੀ, ਸਵੇਰੇ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ।
ਰਾਜੀ ਬਹੁਤ ਤਗੜੀ।
ਵੇਖੋ ਵੀਰੇ, ਪਤਲੇ ਚੰਮ ਚ ਆ, ਤਾਂ ਬਾਕੀ ਤਾਜੀ ਸੂਈ ਆ ਹਜੇ ਤਾਂ।
ਹਾਂਜੀ।
ਆਹ ਬੱਚਾ ਆ ਗਿਆ ਵੀਰੇ, ਤਾਂ ਸੋਹਣਾ ਥਣ ਵੀਰੇ ਇਹਨੂੰ ਲੱਗਿਆ, ਚਵਾਈ ਵਾਲਾ ਥਣ ਆ ਗਿਆ ਇਹਨੂੰ ਵੀ। ਤਾਂ ਪਲੀ ਜੁੜੀ ਬਹੁਤ ਆ ਵੀਰੇ, ਐ ਪਤਲਾ ਚੰਮ ਆ। ਬਾਕੀ ਥੋੜਾ ਤੁਹਾਨੂੰ ਪਤਾ ਸੂਗੇ ਪਸ਼ੂ ਥੋੜਾ ਲੱਪੇ 'ਚ ਤਾਂ ਜ਼ਰੂਰ ਆ ਜਾਂਦਾ, ਪਰ ਕੱਦ ਕਾਠ ਵਾਲੀ ਆ ਵੀਰੇ ਝੋਟੀ।
ਵਿਖਾਵਾ ਖੂਆ ਝੋਟੀ ਦਾ ਐ ਵੇਖੋ, ਚੱਡਾ ਵੇਖੋ ਆਹ, ਬਾਕੀ ਮੇਨ ਗੱਲ ਆਖ ਪੂਛ ਵੇਖੋ, ਭਾਵੇਂ ਸਾਰੀ ਇੱਕੋ ਐ ਮਰੋੜ ਕੇ ਫੜ ਲਓ, ਇੱਕੋ ਹੱਥ ਆਖੋ।
ਕਿਆ ਬਾਤ ਆ, ਪਲੂਣ ਆ ਬਿਲਕੁਲ ਹਨਾ ਜੀ, ਐ ਪਤਲੇ ਚੰਮ ਦੀ ਵੀਰੇ।
ਹਾਂਜੀ ਹਾਂਜੀ, ਬਿਲਕੁਲ ਪਤਲੀ ਚਮੜੀ। ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰ ਦੇਣਾ ਆਪਾਂ।
ਹਾਂਜੀ
ਇਹ ਵੀ ਉੜਦੀਆਂ ਵਾਲਾ ਕੰਮ ਹੀ ਕਰਨਾ, ਨਾ ਇਹਦਾ ਕਰਨਾ 90 ਤੇ ਨਾ ਕਰਨਾ 85, ਨਾ ਹੀ 80 ਕਰਨਾ,
ਹਾਂਜੀ ਹਾਂਜੀ।
76,000 ਦੀ ਮੈਂ ਦੇ ਦਈਏ।
ਕਿਆ ਬਾਤ ਆ ਜੀ, 76 ਚੋਂ ਵੀ 1000 ਜਾਣ ਦਿਓ, 75 ਦੀ।
ਹਾਂਜੀ, ਪੂਰੇ 75 ਦੀ ਕਰ ਦਈਏ।
ਬਿਲਕੁਲ।
ਚਲੋ ਪੂਰੇ 75 ਦੀ ਕਰ ਦਿੰਦੇ, ਉਹ ਚੋਂ ਥੋੜਾ ਬਹੁਤਾ ਮਾਨਤਾਨ ਜ਼ਰੂਰ ਹੋਏਗਾ ਵੀਰ ਭਰਾ ਦਾ, ਕੋਈ ਚੱਲ ਕੇ ਆਏ ਫੋਨ ਕਰ ਲੇ।
ਮੈਂ ਨਾ ਵੀਰੇ ਰੇਟ ਚੈੱਕ ਕਰ ਲਓ ਵੀਰਿਓ, ਐ ਲੇਵਾ ਲੂਵਾ ਲੱਗਿਆ ਤੇ ਭਲੂਣ ਪਤਲਾ ਚੰਮ। ਕਿਆ ਬਾਤ ਆ ਜੀ, ਬਹੁਤ ਸੋਹਣੀ ਝੋਟੀ ਵੀਰੇ, ਰੇਟ ਵੀ ਸੋਹਣਾ 75,000 ਦੀ।
75,000 ਦੀ ਇਦਾਂ ਦੀ ਵੀਰ ਜੀ ਮੈਂ ਦਿੰਦਾ ਨਹੀਂ ਆ, ਪਰ ਆਪਾਂ ਨੂੰ ਮਿਲੀ ਭਾਅ ਨਾ ਤਾਂ ਆਪਾਂ ਉਹ ਕੰਮ ਨਹੀਂ ਕਰਨਾ।
ਨਹੀਂ ਬਿਲਕੁਲ ਨਹੀਂ, ਸੋਹਣਾ ਲੇਵਾ
ਨਿੱਕੀ ਨਿੱਕੀ ਜੀ ਕਮਾਈ ਰੱਖਣੀ, ਰੋਟੀ ਅੱਧੀ ਅੱਧੀ ਖਾਣੀ ਸਾਰਿਆਂ, ਇਹ ਪੂਰੀ ਖਾਣ ਵਾਲਾ ਕੰਮ ਨਹੀਂ ਕਰਨਾ।
ਬਿਲਕੁਲ ਵੀਰੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਰੇਟ ਜਾਇਜ਼ ਆ ਜੀ। ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ ਆ ਗਈ ਹੈ ਜੀ।
ਇਹ ਨੀਲੀ ਰਾਵੀ ਆ ਗਈ ਜੇ ਝੋਟੀ, ਵੇਖੋ ਐ ਸ਼ਕੀਨੀ ਵੇਖੋ ਝੋਟੀ ਦੀ ਪੂਰਾ ਪਿਓਰ ਨੀਲੀ ਰਾਵੀ ਵੇਖੋ, ਨਿੱਕੀ ਨਿੱਕੀ ਸਿੰਗੀ, ਠੰਡੀ ਬੜੀ ਵੀਰ ਜੀ, ਇਹ ਗਾਈ ਹਿਸਾਬ ਨਾਲ।
ਐ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਹਨਾ। ਬਿਲਕੁਲ। ਅੱਛਾ ਜੀ, ਇਹ ਨਸਲ ਆ ਨਾ ਫਿਰ ਵੀਰ ਜੀ।
ਆਹੋ ਆਹੋ, ਠੰਡੀ ਬੜੀ, ਭਾਵੇਂ ਇਦਾਂ ਹੀ ਪਾਸ ਕਰ ਲੈ ਕੋਈ ਬਹਿ ਕੇ। ਆਖੋ ਆਖੋ, ਨਸਲ ਆ, ਨਸਲ ਆ।
ਆ ਤਾਂ ਵੀਰੇ ਨਸਲ ਆ ਹਨਾ। ਤਾਂ ਕਿੰਨੇ ਦਿਨ ਖੜਦੀ ਹੈ ਸੂਣ ਚ?
ਇਹ 4 ਕੁ ਦਿਨ ਲੈਂਦੀ ਜੇ, ਤੇ ਵੈਸੇ ਤਾਂ ਕੱਲ ਨੂੰ ਦਿਨ ਪੂਰੇ ਹੋ ਜਾਣੇ ਵੀਰ ਜੀ, ਤੇ ਇੱਕ ਦੋ ਦਿਨ ਤੁਹਾਨੂੰ ਪਤਾ ਵੱਧ ਲੈ ਜਾਂਦੇ, ਦੋ ਤਿੰਨ ਦਿਨ ਡੰਗਰ ਹਨਾ।
ਅੱਛਾ ਜੀ, ਆ 4-5 ਦਿਨ ਪਸ਼ੂ, ਯਾਨੀ ਕਿ 10 ਦਿਨ ਵੀ ਪਸ਼ੂ ਖੜ ਸਕਦਾ ਵੀਰਿਓ ਕਈ ਹਲੇ।
ਆਹੋ ਇਹ ਹਾਂਜੀ ਹਾਂਜੀ
ਤਾਂ ਰਾਜੀ ਫੁੱਲ, ਲੇਵਾ ਵੀ ਬਹੁਤ ਸੋਹਣਾ ਲੱਗਿਆ ਵੀਰਿਓ। ਵਜਨ ਬਹੁਤ ਜ਼ਿਆਦਾ ਵੀਰਿਓ, ਪਤਲਾ ਚਾਮਾ ਇਹਦਾ ਵੀ ਮੈਂ ਦਾ ਤਾਂ ਹੈ, ਠੰਡੀ ਸੀਲ ਆ, ਉਹ ਵੀਰ ਨੇ ਦੱਸਤਾ ਤੁਹਾਨੂੰ। ਤਾਂ ਨੀਲੀ ਰਾਵੀ ਚ ਵੀਰਿਓ, ਨਿਸ਼ਾਨੀਆਂ ਨਿਸ਼ੂਨੀਆਂ ਚੈੱਕ ਕਰ ਲਓ।
ਹਾਂਜੀ, ਆਖੋ ਜਿੱਦਾਂ ਇਹ ਝੋਟੀ ਜਿੱਥੇ ਮਰਜ਼ੀ ਫੇਰ ਭਾਵੇਂ ਇਦਾਂ ਬਹਿ ਜਾ ਝੋਟੀ ਥੱਲੇ, ਕਿਉਂ ਤੁਹਾਨੂੰ ਪਤਾ ਗਾਈਆਂ ਕਰਦੀਆਂ ਇਦਾਂ, ਮਈਆਂ ਨਹੀਂ ਕਰਦੀਆਂ।
ਚੰਗੀ ਘੈਂਟ ਮੈਂ ਆ ਇਹ ਵੀ। ਕਿਆ ਬਾਤ ਹੈ ਜੀ। ਬਿਲਕੁਲ
ਆਖੋ ਇਹ ਗਾਈ ਨਹੀਂ, ਇਹ ਮਈ ਨਹੀਂ, ਇਹ ਗਾਂ ਵਾ ਵੇਖੋ ਆਖੋ।
ਬਿਲਕੁਲ ਵੀਰੇ।
ਹਾਂਜੀ,
ਤਾਂ ਵੀਰ ਜੀ ਕਿਵੇਂ ਹੁਣ ਲੇਵਾ ਸੋਹਣਾ ਹਜੇ ਵੀ, ਤੇ ਕਿੰਨੇ ਹਜੇ ਤੇ ਪੂੜੇ ਨਹੀਂ ਭੰਨੇ, ਤੇ ਜੇ ਲੈ ਗਈ ਪੰਜ
ਅਜੇ ਇਹਨੂੰ ਝੋਟੀ ਨੂੰ ਸੂਣ ਦਾ ਪਤਾ ਕੋਈ ਨਹੀਂ ਵੀਰ ਜੀ, ਅਜੇ ਨਾ ਬਣੂ ਬਹੁਤ।
ਬਣੂ ਬਹੁਤ ਫਿਰ। ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਝੋਟੀ ਨੇ 13 ਕੁ ਲੀਟਰ ਦੁੱਧ ਦਿੱਤਾ ਪਿਛਲੇ ਸੂਏ, ਐਰਕਾਂ ਵੱਧ ਕਰੂਗੀ, ਘੱਟ ਨਹੀਂ ਕਰਦੀ।
ਠੀਕ ਹੈ ਜੀ,
13-14 ਲੀਟਰ ਦੁੱਧ ਹੱਸ ਕੇ ਦਊ ਝੋਟੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਵੀਰ ਜੀ ਜਿਹੜੇ ਹਿਸਾਬ ਨਾਲ ਇਹ ਬ੍ਰਾਂਡ ਆ, ਜੀ ਕਰਦਾ ਲੱਖ ਦੀ ਵੇਚੀਏ, ਪਰ ਆਪਾਂ ਉਹ ਕੰਮ ਨਹੀਂ ਕਰਨਾ ਲੱਖ ਵਾਲਾ।
ਤਾਂ ਵੀਰੇ ਇਹਦਾ ਮੁੱਲ? ਹਾਂਜੀ ਹਾਂਜੀ, ਇਹ ਜਾਇਜ਼ ਹੀ ਜਾਂਦੇ।
ਨਾ ਲੱਖ ਦੇਣੀ ਆ, ਨਾ ਹੀ ਦੇਣੀ ਆ 95 ਦੀ, ਤੇ ਨਾ ਦੇਣੀ 90 ਦੀ।
ਹਾਂਜੀ,
87,000 ਦੀ ਮੈਂ ਦੇ ਦਈਏ, 87 ਦੀ ਦੇ ਦਈਏ।
87 ਦੀ। ਕਿਆ ਬਾਤ ਹੈ।
ਇਦਾਂ ਦੀ ਕੋਈ ਝੋਟੀ ਦਿੰਦਾ ਨਹੀਂ ਆ, ਤੇ ਪਰ ਇਹ ਆਪਾਂ 87 ਦੀ ਦੇ ਦੇਣੀ ਆ।
ਨਹੀਂ ਚੰਗੀ ਮੈਂ ਵੀਰੇ, ਮਾਨ ਤਨ ਹੋ ਜੂ।
ਉਹ ਚੋਂ ਵੀ ਵੀਰ ਭਰਾ ਕੋ ਫੋਨ ਲਾਏ ਮੋੜਦੇ ਨੇ, ਮਾਨ ਤਾਨ ਪੂਰਾ ਕੀਤਾ ਜਾਏਗਾ।
ਨਹੀਂ ਜਾਇਜ਼ ਆ ਵੀਰੇ।
ਹਾਂਜੀ ਹਾਂਜੀ, ਆਖੋ ਪਿਓਰ ਨੀਲੀ ਰਾਵੀ ਜਿੱਦਾਂ ਦਾ ਬ੍ਰਾਂਡ ਚੱਲਣ ਡਿਆ, ਇਹੋ ਜਿਹੀਆਂ ਝੋਟੀਆਂ ਲੱਖ ਲੱਖ ਤੋਂ ਬਾਹਰ ਵੇਚਣ ਦੇ ਲੋਕ।
ਤਾਂ 87,000 ਦੀ ਪਿਓਰ ਨੀਲੀ ਦਾ। ਨਹੀਂ ਬਿਲਕੁਲ ਨਹੀਂ, ਰੇਟ ਤੁਹਾਡਾ ਵੀਰੇ ਨੋਰਮਲ ਹੁੰਦਾ, ਤਾਂ ਹੀ ਤਾਂ ਜਲਦੀ ਜਲਦੀ ਪਸ਼ੂ ਵੇਚਦੇ ਹਨਾ।
ਤੇ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਮਾਲਕ ਦੀ ਕਿਰਪਾ ਨਾਲ ਆਹ ਤੇ ਧੱਕੇ ਨਾਲ ਡੱਕੇ ਡੰਗਰ, ਸਿਰਫ ਇਸੇ ਕਰਕੇ ਵੀ ਵੀਡੀਓ ਬਣਾਉਣੀ ਆਪਾਂ, ਨਹੀਂ ਤੇ ਉਦਾਂ ਇਹੋ ਜਿਹੇ ਨੂੰ ਮਾਲਕ ਦੀ ਕਿਰਪਾ ਹੋ ਜਾਣੀ ਬਾਬਾ ਸ਼੍ਰੀ ਚੰਦ ਜੀ ਦੀ।
ਬਿਲਕੁਲ ਬਿਲਕੁਲ ਜੀ। ਨਹੀਂ ਵਧੀਆ ਵੀਰੇ, ਤਾਂ ਪਰਮਾਤਮਾ ਦੀ ਕਿਰਪਾ ਨਾਲ ਹਨਾ, ਵਾਹਿਗੁਰੂ।
ਹਾਂਜੀ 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 ਹਾਂਜੀ,
ਬਾਕੀ ਕੋਈ ਕੰਮ ਵੀਰੇ ਸਾਫ ਸੁਥਰਾ, ਤਾਂ ਪਸ਼ੂ ਵੀ ਫਿਰ ਜਲਦੀ ਵਿਕਣੇ ਆ।
ਬਿਲਕੁਲ ਬਿਲਕੁਲ ਵੀਰ ਜੀ। ਵੀਰ ਭਰਾਵਾਂ ਦੇ ਬੜੇ ਫੋਨ ਆਉਂਦੇ ਸੀ ਵੀ ਤੁਸੀਂ ਵੀਡੀਓ ਪਾਉਣੀ ਬੰਦ ਕਰਤੀ ਆ।
ਹਾਂਜੀ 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 ਹਾਂਜੀ, ਬਿਲਕੁਲ
ਐ ਵੀਰ ਜੀ ਵੀਡੀਓ ਪਾਉਣੀ ਬੰਦ ਕਰਤੀ, ਵੀਰ ਭਰਾ ਬਦੋ ਵਧੀਆ ਖੋਲ ਕੇ ਲੈ ਜਾਂਦੇ, ਕੇਵਲ ਫਿਰ ਨਹੀਂ ਡੱਕਿਆ ਜਾਂਦਾ। ਆ ਵੀ ਹੁਣ ਹਨੇਰੇ ਮੰਗਾਏ ਪਸ਼ੂ ਸਾਰੇ ਵੀ ਕਿਸੇ ਨੂੰ ਸ਼ਾਮਾਂ ਨੂੰ ਪਤਾ ਨਾ ਲੱਗੇ, ਤੇ ਫਿਰ ਤਾਂ ਕਰਕੇ ਮੈਂ ਹੁਣ ਚਲੋ ਅੱਜ ਵੀਡੀਓ ਬਣਾਉਂਦੇ ਆ।
ਬਿਲਕੁਲ। ਹਾਂਜੀ, ਠੀਕ ਹੈ ਜੀ। ਨਹੀਂ ਰੇਟ ਵੇਖਦੇ ਵੀਰੇ, ਮੰਨਣ ਵਾਲੀ ਗੱਲ ਆ, ਕਿਉਂਕਿ ਕੱਦ ਕਾਠ ਵਾਲੇ ਪਸ਼ੂ ਆ।
ਹਾਂਜੀ ਹਾਂਜੀ ਹਾਂਜੀ, ਤਾਜੀ ਸੂਈ ਝੋਟੀ ਵੇਖੋ ਤੁਸੀਂ ਆਪ ਸਿਆਣੇ ਜੇ, ਇੰਨੇ ਦੀ ਕੌਣ ਦਿੰਦਾ।
ਤਾਂ ਹਜੇ ਤਾਂ
ਚਮੜੀ ਵੇਖੋ ਦੀ ਐ ਲਿਸ਼ਕਦੀ ਪਤਲੀ।
ਬਿਲਕੁਲ।
ਹਾਂਜੀ ਹਾਂਜੀ
ਤਾਂ ਤਿੰਨ ਪਸ਼ੂ ਆ ਗਏ ਹਨਾ ਜੀ।
ਹਾਂਜੀ, ਤਿੰਨ ਪਸ਼ੂ ਆ ਗਏ, ਦੋ ਮੈਂ ਆ ਗਈਆਂ ਤੇ ਇੱਕ ਵੈੜ ਆ ਗਈ ਜੀ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਚੈੱਕ ਕਰ ਹੀ ਲਏ ਆ, ਸੋਹਣੇ ਰੇਟ ਹੁੰਦੇ ਆ ਵੀਡੀਓ, ਹਰ ਵੀਡੀਓ 'ਚ ਵੀਰ ਦੇ ਰੇਟ ਜਾਇਜ਼ ਹੁੰਦੇ ਆ। ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ।
ਤਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਬੋਲਿਓ।
ਨਾਮ ਬਲਰਾਜ ਸਿੰਘ ਜੀ, ਛੋਟਾ ਨਾਮ ਬਾਜ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ ਪੈਂਦੀ ਜੀ ਆਪਾਂ ਨੂੰ।
ਹਾਂਜੀ। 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 ਠੀਕ ਹੈ ਜੀ।
ਕੋਲ ਆਪਣੇ ਘਣੀ ਕੇ ਬਾਂਗਰ, ਧਿਆਨਪੁਰ ਕੋਟਲੀ ਤੇ ਕਾਲਾ ਅਫਗਾਨਾ ਕੋਲ ਪੈਂਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 9041441394।
ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।